ਮਸ਼ਰੂਮ ਖੁੰਬਾਂ ਦੇ ਕਾਰੋਬਾਰ ਦੇ ਵਿੱਚ ਕਾਫੀ ਕਿਸਾਨ ਲੱਖਾਂ ਰੁਪਇਆ ਜਿਹੜਾ ਕਮਾ ਰਹੇ ਹੈਗੇ ਆ। ਜਿਹੜੇ ਵੀ ਕਿਸਾਨ ਭਰਾ ਜਾਂ ਪੜ੍ਹੇ ਲਿਖੇ ਨੌਜਵਾਨ ਖੁੰਬਾਂ ਦਾ, ਮਸ਼ਰੂਮ ਦਾ ਕਾਰੋਬਾਰ ਕਰਨਾ ਚਾਹੁੰਦੇ ਹਨ, ਉਹ ਇਸ ਵੀਡੀਓ ਨੂੰ ਜ਼ਰੂਰ ਦੇਖ ਲਿਓ। ਇੱਕ ਪੜ੍ਹੇ ਲਿਖੇ ਨੌਜਵਾਨ ਦੀ ਇੰਟਰਵਿਊ ਹੈਗੀ ਆ, ਜੋ ਪਿਛਲੇ ਕਾਫੀ ਸਾਲਾਂ ਤੋਂ ਮਸ਼ਰੂਮ ਖੁੰਬਾਂ ਦਾ ਜੋ ਕਾਰੋਬਾਰ ਕਰਦਾ ਹੈਗਾ। ਕੀ ਇਸ ਦੇ ਵਿੱਚ ਆਪਾਂ ਨੂੰ ਕਰਨਾ ਪੈਂਦਾ ਹੈਗਾ, ਕਿਸ ਤਰ੍ਹਾਂ ਦਾ ਇਹ ਪ੍ਰੋਸੈਸ ਹੈਗਾ, ਕਿੰਨਾ ਕੁ ਇਸ ਦੇ ਉੱਪਰ ਪੈਸਾ ਲੱਗਦਾ ਹੈਗਾ। ਆਪਣੀ ਨੌਜਵਾਨ ਪੀੜ੍ਹੀ ਹੈ ਜਿਹੜੀ ਫੋਰਨ ਕੰਟਰੀਆਂ ਦੇ ਵਿੱਚ ਪੈਸਾ ਜ਼ਿਆਦਾ ਖਰਾਬ ਕਰਦੀ ਹੈਗੀ ਆ, ਪਰ ਇੱਥੇ ਆਪਣੇ ਮੁਲਕ ਦੇ ਵਿੱਚ ਕੰਮ ਕਰਨ ਨੂੰ ਰਾਜੀ ਨਹੀਂ ਹੈਗੇ। ਆਜੋ ਦੇਖੋ ਪੂਰੀ ਵੀਡੀਓ।
ਫਿਰ ਇਹਦੀ ਮੰਨ ਲਾ ਕਟਿੰਗ ਕਦ ਨਾਲ ਕਰਦੇ ਜਦੋਂ ਇਹ ਪੂਰਾ ਉੱਗ ਜਾਂਦਾ?
ਪਹਿਲਾਂ ਇਹ ਮੰਨ ਕੇ ਚਲੋ ਐ ਤੜਾਈ ਤੜਾਈ ਹੁੰਦੀ ਹੈ ਇਹਦੀ ਜੀ।
ਅੱਛਾ।
ਤੇ ਇਹਦੇ ਬਾਅਦ ਇਹ ਕਰਦ ਨਾਲ ਕੱਟੀ ਜਾਂਦੀ ਹੈ।
ਅੱਛਾ।
ਤੇ ਇਹ ਤੋਂ ਬਾਅਦ 'ਚ ਇਹਨੂੰ ਵਾਸ਼ ਕਰਨਾ ਪੈਂਦਾ, ਧੋਣਾ ਪੈਂਦਾ ਹੈਗਾ।
ਅੱਛਾ।
ਤੇ ਬਸ ਇਹ ਤੋਂ ਬਾਅਦ 'ਚ ਸੁਕਾ ਕੇ ਇਹ ਤੋਂ ਬਾਅਦ 'ਚ ਹੱਥ ਨੇ ਪੈਕਿੰਗ ਹੋ ਜਾਂਦੀ ਹੈ, 200 ਗ੍ਰਾਮ ਦੀ ਪੈਕਿੰਗ ਹੁੰਦੀ ਹੈ ਜੀ।
ਠੀਕ ਹੈ।
ਤੇ 10 ਕਿਲੋ।
ਕਹਿੰਦੇ ਹੋ ਮੰਨ ਲਾ ਪਹਿਲਾਂ ਤਿਆਰ ਕਰਦੇ ਹੋ ਕੰਪੋਸਟ ਹੈ, ਇਹ ਕਾਹਦੇ ਨਾਲ ਤਿਆਰ ਕਰਦੇ ਹੋ?
ਹਾਂਜੀ, ਕੰਪੋਸਟ ਹੀ ਜਾਂਦੀ। ਇਹ ਆਪਾਂ ਨੂੰ ਕਰੀ ਕਰਾਈ ਲਿਆਉਂਦੇ ਕੰਪੋਸਟ ਜੀ।
ਅੱਛਾ।
ਹਾਂਜੀ, ਆਪਣੀ ਕੁਰੂਕਸ਼ੇਤਰ ਤੋਂ ਆਉਂਦੀ ਹੈ।
ਅੱਛਾ।
ਇਹ ਆਪਣੀ ਕਰੀ ਕਰਾਈ ਲਿਆਉਂਦੇ ਕੰਪੋਸਟ ਤਿਆਰ, ਤੇ ਬੀ ਨਾਲ ਆ ਜਾਂਦਾ, ਬੀ ਅਸੀਂ ਪਾ ਦਿੰਦੇ ਹਾਂ।
ਠੀਕ ਹੈ। ਅੱਛਾ।
ਹਾਂਜੀ।
ਤੇ ਬਾਈ ਫਿਰ ਜਿਹੜੀ ਇਹਦੀ ਤੜਾਈ ਹੈ, ਮੰਨ ਕੇ ਚੱਲੋ ਕੈ ਦਿਨਾਂ ਬਾਅਦ ਕਰਨੀ ਪੈਂਦੀ ਹੈ?
ਹਾਂਜੀ ਹਾਂਜੀ। ਇਹ 40 ਦਿਨਾਂ ਬਾਅਦ ਟੁੱਟਣ ਲੱਗ ਜਾਂਦੀ ਹੈ ਮਸ਼ਰੂਮ, ਫਿਰ ਡੇਲੀ ਡੇਲੀ ਕਰਨੀ ਪੈਂਦੀ।
ਅੱਛਾ। ਜਿਵੇਂ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਮੈਂ Satgur Singh, agriculture service Punjabi Facebook page ਤੇ YouTube channel ਤੋਂ। ਅੱਜ ਮਸ਼ਰੂਮ, ਜਿਹਨੂੰ ਆਪਾਂ ਖੁੰਬਾਂ ਦੀ ਖੇਤੀ ਵੀ ਕਹਿ ਸਕਦੇ ਹਾਂ, ਬਾਈ ਪਿੰਡ ਅਤਲਾ ਜ਼ਿਲ੍ਹਾ ਮਾਨਸਾ ਦੇ ਵਿੱਚ ਕਾਫੀ ਸਮੇਂ ਤੋਂ ਪਿੰਡ ਦੇ ਵਿੱਚ ਤਿੰਨ ਚਾਰ ਕਿਸਾਨ ਹੈਗੇ ਆ ਜਿਹੜੇ ਮਸ਼ਰੂਮ ਦੀ ਖੇਤੀ ਕਰਦੇ ਆ। ਜਿਹੜੇ ਵੀ ਕਿਸਾਨ ਭਰਾ ਇਸ ਧੰਦੇ ਨੂੰ ਅਪਣਾਉਣਾ ਚਾਹੁੰਦੇ ਨੇ, ਵੀਡੀਓ ਨੂੰ ਪੂਰਾ ਦੇਖ ਲਿਓ ਸ਼ੁਰੂ ਤੋਂ ਲੈ ਕੇ ਐਂਡ ਤੱਕ। ਵੀਡੀਓ ਦੇ ਵਿੱਚ ਸਾਰੀ ਜਾਣਕਾਰੀ ਕਿਸਾਨ ਦੇ ਕੋਲ ਆਪਾਂ ਲੈਣੀ ਹੈਗੀ ਆ ਵੀ ਕਿਸ ਤਰ੍ਹਾਂ ਇਹਦਾ ਪ੍ਰੋਸੈਸ ਹੈਗਾ, ਕਿੰਨੇ ਕੁ ਦਿਨ ਦਾ ਸਮਾਂ ਹੈਗਾ, ਵੀ ਕਿੰਨੇ ਕੁ ਦਿਨ ਦੇ ਵਿੱਚ ਇਹ ਤਿਆਰ ਹੁੰਦੇ ਆ, ਕੀ A to Z process ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਨਾਮ ਕੀ ਆਪਣਾ?
ਪ੍ਰਦੀਪ ਸਿੰਘ ਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ।
79734 55922।
ਤੇ ਬਾਈ ਜਿਹੜਾ ਮਸ਼ਰੂਮ ਇਹ ਖੁੰਬਾਂ ਦੀ ਖੇਤੀ ਹੈਗੀ ਆ, ਪਹਿਲਾਂ ਤਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹਦਾ ਪ੍ਰੋਸੈਸ ਦੱਸ ਦਿਓ ਵੀ ਕਿਹੜੇ ਮਹੀਨੇ ਤੋਂ ਲੈ ਕੇ ਕਿਹੜੇ ਮਹੀਨੇ ਤੱਕ ਚੱਲਦਾ ਹੈ, ਵੀ ਕਿੰਨਾ ਕੁ ਮੰਨ ਲਓ ਇਹਨੂੰ ਟੈਂਪਰੇਚਰ ਚਾਹੀਦਾ, ਸਾਰੀ ਜਾਣਕਾਰੀ ਦੇ ਦਿਓ, ਕਿਉਂਕਿ ਜੇ ਕਿਸੇ ਕਿਸਾਨ ਨੇ ਇਹ ਧੰਦਾ ਅਪਣਾਉਣਾ ਹੋਇਆ ਤਾਂ ਤੁਹਾਡੇ ਨਾਲ ਕੰਟੈਕਟ ਕਰ ਲੈਣਗੇ। ਤੇ
ਇਹ ਬਾਈ ਜੀ ਅਕਤੂਬਰ ਤੋਂ ਸਟਾਰਟਿੰਗ ਹੋ ਜਾਂਦੀ ਹੈ।
ਅੱਛਾ ਜੀ।
ਸ਼ੈੱਡ ਸੁੱਡ ਦੀ ਹੋ ਜਾਂਦੀ ਹੈ ਅਕਤੂਬਰ ਤੋਂ, ਮੰਨ ਕੇ ਚਲੋ ਤਿਆਰ ਹੋ ਗਿਆ ਸ਼ੈੱਡ, ਤੋਂ ਬਾਅਦ ਮੰਨ ਲਾ ਕੰਪੋਸਟ ਧਰੀ ਜਾਂਦੀ ਹੈ।
ਠੀਕ ਹੈ। ਅੱਛਾ ਜੀ।
ਤੇ ਇਹ ਤੋਂ ਬਾਅਦ 40 ਕੁ ਦਿਨਾਂ ਬਾਅਦ ਇਹ ਮੰਨ ਲਓ ਆਪਣਾ ਮਸ਼ਰੂਮ ਜਾਂ ਖੁੰਬ ਲਾ ਲਓ ਉੱਗਣੀ ਸਟਾਰਟ ਹੋ ਜਾਂਦੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਠੀਕ ਹੈ। ਤੇ ਬਈ ਇਹਨੂੰ ਟੈਂਪਰੇਚਰ ਹੈ ਜਿਹੜਾ ਉਹ ਮੇਨਟੇਨ ਘੱਟੋ ਘੱਟ ਕਿੰਨਾ ਜ਼ਰੂਰੀ ਹੈ? ਕਾਰਨ ਕਿ ਮੇਨ ਇਹਦੀ ਗੱਲ ਟੈਂਪਰੇਚਰ 'ਤੇ ਹੀ ਰਹਿੰਦੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਇਹਨੂੰ ਘੱਟੋ ਘੱਟ ਟੈਂਪਰੇਚਰ ਕਿੰਨਾ ਚਾਹੀਦਾ ਇਹਨੂੰ?
ਇਹਨੂੰ 12 ਤੋਂ 20 ਦੇ ਵਿਚਕਾਰ ਵਧੀਆ ਮੰਨਿਆ ਜਾਂਦਾ ਹੈਗਾ।
ਅੱਛਾ ਜੀ।
ਹਾਂਜੀ, 12 ਤੋਂ 20 ਵਿਚਕਾਰ ਰਹੇ ਠੀਕ ਰਹਿੰਦਾ।
ਠੀਕ ਹੈ। ਤੁਹਾਡੇ ਕੋਲੇ ਸ਼ੈੱਡ ਦੇ ਵਿੱਚ ਕਿੰਨੇ ਕੁ ਪਏ ਹੋਏ ਆ ਬਾਈ, ਕਿੰਨੇ ਕੁ ਲਿਫਾਫੇ ਆ?
ਇਹ ਬੈਗ ਆਪਣੇ ਲਵੇ 1000 ਹੈ ਜੀ।
ਅੱਛਾ।
ਹਾਂਜੀ, 1000 1000 10 ਬਸ ਇੱਥੇ ਹੀ ਹੈ।
ਠੀਕ ਹੈ। ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਕਰਦਿਆਂ ਨੂੰ?
ਇਹ ਆਪਾਂ ਨੂੰ ਹੋ ਗਏ 2 ਸਾਲ ਹੋ ਗਏ ਜੀ।
ਅੱਛਾ।
ਪਿਛਲੇ ਸਾਲ ਵੀ ਸੀ, ਐਤਕੀ ਵੀ ਸੀ। ਉਹ ਆਪਣੇ ਚਾਚਾ ਜੀ ਦੇ ਮੁੰਡੇ ਨੇ, ਉਹਨਾਂ ਨੂੰ 3-4 ਸਾਲ ਹੋ ਗਏ।
ਠੀਕ ਹੈ। ਅੱਛਾ, ਜਿਹੜੀ ਇਹਦੀ ਬਾਈ ਜਿਵੇਂ ਆਹ ਤੁਸੀਂ ਖਾਦ ਕਹਿੰਦੇ ਹੋ, ਮੰਨ ਲਾ ਪਹਿਲਾਂ ਤਿਆਰ ਕਰਦੇ ਹੋ ਕੰਪੋਸਟ ਹੈ, ਇਹ ਕਾਹਦੇ ਨਾਲ ਤਿਆਰ ਕਰਦੇ ਹੋ?
ਹਾਂਜੀ, ਕੰਪੋਸਟ ਹੀ ਹੈ। ਇਹ ਆਪਾਂ ਨੂੰ ਕਰੀ ਕਰਾਈ ਲਿਆਉਂਦੇ ਕੰਪੋਸਟ ਜੀ।
ਅੱਛਾ।
ਹਾਂਜੀ, ਆਪਣੀ ਕੁਰੂਕਸ਼ੇਤਰ ਤੋਂ ਆਉਂਦੀ ਹੈ।
ਅੱਛਾ।
ਇਹ ਆਪਣੀ ਕਰੀ ਕਰਾਈ ਲਿਆਉਂਦੇ ਕੰਪੋਸਟ ਤਿਆਰ, ਤੇ ਬੀ ਨਾਲ ਆ ਜਾਂਦਾ, ਬੀ ਅਸੀਂ ਪਾ ਦਿੰਦੇ ਹਾਂ।
ਠੀਕ ਹੈ। ਅੱਛਾ।
ਹਾਂਜੀ।
ਤੇ ਬਾਈ ਫਿਰ ਜਿਹੜੀ ਇਹਦੀ ਤੜਾਈ ਹੈ, ਮੰਨ ਕੇ ਚੱਲੋ ਕੈ ਦਿਨਾਂ ਬਾਅਦ ਕਰਨੀ ਪੈਂਦੀ ਹੈ?
ਹਾਂਜੀ ਹਾਂਜੀ। ਇਹ 40 ਦਿਨਾਂ ਬਾਅਦ ਟੁੱਟਣ ਲੱਗ ਜਾਂਦੀ ਹੈ ਮਸ਼ਰੂਮ, ਫਿਰ ਡੇਲੀ ਡੇਲੀ ਕਰਨੀ ਪੈਂਦੀ।
ਅੱਛਾ। ਜਿਵੇਂ ਮੰਨ ਲਾ ਅਕਤੂਬਰ ਮਹੀਨੇ 'ਚ ਕਰ ਲਈ ਹਾਂ, ਨਵੰਬਰ ਦੇ ਵਿੱਚ ਮੰਨ ਲਾ 40 ਸਟਾਰਟਿੰਗ ਹੋ ਜਾਂਦੀ ਹੈ ਇਹਦੀ।
ਹਾਂਜੀ ਹਾਂ, ਸਟਾਰਟਿੰਗ ਹੋ ਜਾਂਦੀ ਆ 10, ਹਾਂ, 10 15 12 ਤੱਕ ਨਵੰਬਰ ਤੱਕ ਸਟਾਰਟਿੰਗ ਹੋ ਜਾਂਦੀ।
ਅੱਛਾ। ਫਿਰ ਇਹਦੀ ਮੰਨ ਲਾ ਕਟਿੰਗ ਕਦ ਨਾਲ ਕਰਦੇ ਜਦੋਂ ਇਹ ਪੂਰਾ ਉੱਗ ਜਾਂਦਾ?
ਪਹਿਲਾਂ ਇਹ ਮੰਨ ਕੇ ਚਲੋ ਐ ਤੜਾਈ ਹੁੰਦੀ ਹੈ ਇਹਦੀ ਜੀ, ਤੇ ਇਹਦੇ ਬਾਅਦ ਇਹ ਕਰ ਦੇਣਾ ਕੱਟੀ ਜਾਂਦੀ ਹੈ, ਤੇ ਇਹਦੇ ਬਾਅਦ 'ਚ ਇਹਨੂੰ ਵਾਸ਼ ਕਰਨਾ ਪੈਂਦਾ, ਧੋਣਾ ਪੈਂਦਾ ਹੈਗਾ, ਤੇ ਬਸ ਇਹਦੇ ਬਾਅਦ 'ਚ ਸੁਕਾ ਕੇ ਇਹਦੇ ਬਾਅਦ 'ਚ ਹੱਥ ਨੇ ਪੈਕਿੰਗ ਹੋ ਜਾਂਦੀ, 200 ਗ੍ਰਾਮ ਦੀ ਪੈਕਿੰਗ ਹੁੰਦੀ ਹੈ ਜੀ, ਤੇ 10 ਕਿਲੋ ਦਾ ਪੈਕ ਵੱਡੇ ਲਿਫਾਫੇ 'ਚ ਹੋ ਜਾਂਦਾ।
ਅੱਛਾ। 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 ਠੀਕ ਹੈ। ਤੇ ਜਿਵੇਂ ਬਾਈ ਇੱਕ ਸ਼ੈੱਡ ਆ ਗਿਆ, ਇੱਕ ਸ਼ੈੱਡ ਦੇ ਵਿੱਚ 1000 ਲਿਫਾਫਾ ਪਾਇਆ ਹੈ?
ਹਾਂਜੀ, ਆਪਾਂ 1000 ਪਾਇਆ, ਵੱਧ ਵੀ ਪੈ ਜਾਂਦਾ, ਊਂ ਤਾਂ ਜਗ੍ਹਾ ਪਈ ਆ, ਤੇ ਆਪਾਂ ਹਾਂ ਪਹਿਲਾਂ 1000 ਹੀ ਧਰਿਆ ਹੋਇਆ।
ਅੱਛਾ, ਠੀਕ ਹੈ। ਤੇ ਇਹਦਾ ਜਿਹੜਾ ਬਾਂਸ ਆ ਜਾਂ ਲਿਫਾਫਾ, ਇਹਦਾ ਖਰਚਾ ਕਿੰਨਾ ਕੁ ਆ ਜਾਂਦਾ ਇੱਕ ਸ਼ੈੱਡ ਤੇ?
ਇਹਦਾ ਆਪਣੇ ਆ ਜਾਂਦਾ ਮੰਨ ਕੇ ਚਲੋ 35-40 ਹਜ਼ਾਰ ਰੁਪਈਆ।
ਅੱਛਾ।
ਹਾਂਜੀ ਹਾਂ, ਵਿੱਚ ਹੀ ਬਾਂਸ ਲਾ ਲਓ, ਵਿੱਚ ਹੀ ਕਾਗਜ਼, ਤੇ ਮੰਨ ਕੇ ਰੱਸੀ ਰੁੱਸੀ ਲਾ ਕੇ ਸਾਰਾ ਆ ਜਾਂਦਾ ਗਾ, 40-45 ਹਜ਼ਾਰ ਰੁਪਈਆ ਲੱਗ ਜਾਂਦਾ ਸਾਰਾ ਵਿੱਚ ਹੀ, ਵਿੱਚ ਕਿਰਾਇਆ ਕਰੂਆ ਲਾ ਲਓ ਲਿਆਉਣ ਆਉਂਦਾ।
ਠੀਕ ਹੈ। ਅੱਛਾ। ਠੀਕ ਹੈ ਬਈ। ਜਿਹੜਾ ਫਿਰ ਇਹਦੀ ਮੰਨ ਕੇ ਚੱਲੋ ਸੇਲ ਹੈ ਜਿਵੇਂ ਹਨਾ, ਆਪਾਂ ਜਿੱਥੇ ਕਾਫੀ ਵੱਡੇ ਸ਼ਹਿਰਾਂ ਦੇ ਵਿੱਚ ਵਿਕਦਾ, ਆਪਣੇ ਛੋਟੇ ਸ਼ਹਿਰਾਂ ਮਾੜਾ ਮੋਟਾ ਚੱਲਣ ਲੱਗ ਗਿਆ, ਇਹਦਾ ਫਿਰ ਜਿਹੜਾ ਤੁਸੀਂ ਅੱਗੇ ਸੇਲ ਪਰਚੇਜ ਕਿਵੇਂ ਕਰਦੇ ਹੋ ਇਹਦੀ?
ਹਾਂਜੀ। ਬਾਕੀ ਬਈ ਲੋਕਲ ਵੀ ਲੰਘੀ ਜਾਂਦਾ ਮਾਨਸਾ, ਠੀਕ ਹੈ ਜੀ, ਤੇ ਮੰਨ ਕੇ ਫਿਰ ਸੰਗਰੂਰ ਹੋ ਗਿਆ, ਬਠਿੰਡਾ ਹੋ ਗਿਆ, ਤੇ ਬਰਨਾਲਾ ਹੋ ਗਿਆ, ਇੱਥੇ ਪੈ ਜਾਂਦਾ।
ਅੱਛਾ। ਅੱਛਾ। ਠੀਕ ਹੈ।
ਬਾਕੀ ਵਿਆਹਾਂ ਬੂਹਾਂ ਸ਼ਾਦੀਆਂ 'ਚ ਉੱਥੇ ਵੀ ਲੱਗ ਜਾਂਦੇ।
ਠੀਕ ਹੈ। ਇੱਕ ਸ਼ੈੱਡ ਦੇ ਵਿੱਚ ਹੀ ਮੰਨ ਕੇ ਜੇ ਇਹਦੀ ਮੰਨ ਲਾ ਖਾਦ ਲਿਆਉਣ ਦੇ ਵਿੱਚ ਹੀ ਜਿਵੇਂ ਤੁਸੀਂ ਬਾਂਸ ਲਾਇਆ ਨਾ, ਕਿੰਨਾ ਕੁ ਖਰਚਾ ਆ ਗਿਆ ਇਹਦੇ ਇੱਕ ਸ਼ੈੱਡ ਤੇ?
ਹਾਂਜੀ। ਇਹਦੇ ਆ ਜਾਂਦਾ ਮੰਨ ਕੇ ਚਲੋ ਆਪਣਾ 1.5 ਲੱਖ ਤੋਂ 1.75 ਲੱਖ ਦੇ ਵਿਚਕਾਰ।
ਅੱਛਾ।
ਹਾਂਜੀ ਹਾਂ।
ਠੀਕ ਹੈ। ਤੇ ਇਸ ਵਾਰ ਮੰਨ ਲਾ ਜਿਵੇਂ ਤੁਸੀਂ ਹੁਣ ਪੈਕਿੰਗ ਕਰ ਲਈ, ਪੈਕਿੰਗ ਕਰਕੇ ਤੁਸੀਂ ਮੰਡੀ 'ਚ ਆਪ ਲੈ ਕੇ ਜਾਂਦੇ ਹੋ, ਵਪਾਰੀ ਆਪ ਹੀ ਲੈ ਕੇ ਜਾਂਦੇ ਆ ਕੇ?
ਨਹੀਂ, ਅਸੀਂ ਆਪ ਹੀ ਛੱਡ ਕੇ ਆਉਂਦੇ ਹਾਂ।
ਅੱਛਾ।
ਬਟ ਐਤਕੀ ਵਧੀਆ ਰੇਟ ਆ ਰਿਹਾ ਹੈਗਾ, ਆਪਾਂ ਨੂੰ ਆ ਰਿਹਾ ਮੰਨ ਕੇ 80 ਤੋਂ 100 ਦੇ ਵਿੱਚ ਫਿਰਦਾ ਹੈਗਾ।
ਕੀ ਭਾਅ ਦਾ ਵਿਕ ਰਿਹਾ ਐਤਕੀ? ਅੱਛਾ।
ਹਾਂ, ਕਦੇ ਘੱਟ ਕਦੇ ਵੱਧ, ਬਾਕੀ ਜਿੰਨੀ ਲਾਗਤ ਹੋਈ ਜਾਂਦੀ ਵਿਆਹਾਂ ਸ਼ਾਦੀਆਂ ਤੋਂ ਰੇਟ ਆ ਜਾਂਦਾ।
ਠੀਕ। ਤੇ ਜਿਵੇਂ ਬਈ ਇਹਦੀ ਪੈਕਿੰਗ ਕਿੰਨੀ ਕਰਕੇ ਭੇਜਦੇ ਤੁਸੀਂ?
ਇਹ 200 ਗ੍ਰਾਮ ਦੀ ਆਉਂਦੀ ਹੈ ਬਈ ਪੈਕਿੰਗ, ਤੇ ਦੋ ਵੱਡੇ ਲਿਫਾਫੇ 10 ਕਿਲੋ।
ਅੱਛਾ। ਅੱਛਾ।
ਹਾਂਜੀ।
ਠੀਕ ਹੈ, ਚਲ ਇੱਧਰ ਵੀ ਦਿਖਾ ਦਿਓ ਅੱਗੇ ਪਲਾਟ। ਕਿਸਾਨ ਭਰਾਵੋ, ਬਾਈ ਤੋਂ ਆਪਾਂ ਜਿਹੜੀ ਮੋਟੀ ਮੋਟੀ ਦੇਖੋ ਜਾਣਕਾਰੀ ਲਈ ਹੈ। ਤੇ ਬਾਈ ਹੁਣ ਮੰਨ ਕੇ ਚੱਲ ਕਿੰਨਾ ਕੁ ਟਾਈਮ ਚੱਲੂਗਾ ਇਹ?
ਬਾਕੀ ਬਈ ਮੌਸਮ ਤੇ ਡਿਪੈਂਡ ਹੈ।
ਅੱਛਾ।
ਹਾਂ, ਕਿਉਂ ਇਸ ਵਾਰ ਗਰਮੀ ਜ਼ਿਆਦਾ ਪਹਿਲੀ ਪੈਣ ਲੱਗੀ।
ਅੱਛਾ।
ਬਾਕੀ ਮੌਸਮ ਤੇ ਡਿਪੈਂਡ ਹੈ, ਦੇਖੋ ਵੀ ਮੌਸਮ ਕੀ ਕਹਿੰਦਾ।
ਜਿੰਨਾ ਟੈਂਪਰੇਚਰ ਕਹਿੰਦਾ ਭਾਵ ਵੀ 20 ਤੋਂ ਜਿੰਨਾ ਟਾਈਮ ਥੱਲੇ ਹੈ ਉਨਾ ਟਾਈਮ ਤਾਂ ਇਹ ਜ਼ਿਆਦਾ ਟੁੱਟਣਾ ਹਨਾ।
ਹਾਂਜੀ ਹਾਂ ਹਾਂ।
ਤੇ ਵੀ ਜੇ ਬਾਈ ਟੈਂਪਰੇਚਰ ਮੰਨ ਲਾ ਉੱਚਾ ਹੋ ਜੇ, ਫਿਰ ਇਹਦੇ ਵਿੱਚ ਕੋਈ ਹਵਾ ਵਗੈਰਾ ਦੇ ਪ੍ਰਬੰਧ ਕਰਦੇ ਹੋ?
ਹਾਂ ਬਈ, ਫਲੋਰ ਲਾਏ ਹੋਏ ਨੇ ਉੱਧਰ, ਆਪਣੇ ਦੂਜੇ ਫਾਰਮ ਤੇ ਲਾਏ ਹੋਏ ਨੇ।
ਅੱਛਾ।
ਠੀਕ ਹੈ।
ਬਾਕੀ ਗੇਟ ਗੂਟ ਖੋਲ ਦਿੰਦੇ ਆ ਬਾਈ ਹਵਾ ਹੁਵਾ ਨੂੰ ਆਉਣ ਨੂੰ।
ਅੱਛਾ।
ਤੇ ਬਾਕੀ ਦੇਖੋ ਮੌਸਮ ਐਤਕੀ ਗਰਮੀ ਜ਼ਿਆਦਾ ਹੈ, ਫਿਰ ਵੀ ਸੈੱਟ ਨਹੀਂ ਬੈਠ ਰਿਹਾ।
ਠੀਕ ਹੈ।
ਕਦੇ ਜ਼ਿਆਦਾ ਠੰਡ ਪੈ ਜਾਂਦੀ ਆ, ਕਦੇ ਜ਼ਿਆਦਾ ਗਰਮ ਹੋ ਜਾਂਦਾ।
ਤੇ ਬਾਈ ਜਦੋਂ ਜਿਵੇਂ ਇਹ ਮੰਨ ਲਾ ਸਾਰਾ ਜਿਵੇਂ ਹੁਣ ਖਤਮ ਹੋ ਜਾਣਾ, ਮਾਰਚ ਮਹੀਨੇ 'ਚ ਹੀ ਖਤਮ ਹੋ ਜਾਊਗਾ, ਫਿਰ ਇਹ ਸਾਰਾ ਸਿਸਟਮ ਪੱਟ ਦਿੰਦੇ ਹੋ ਕਿ ਇੱਥੇ?
ਹਾਂਜੀ ਹਾਂ ਬਾਈ ਹਾਂ, ਫਿਰ ਐਂ ਨਾ ਬਾਈ ਧੁੱਪ ਗਾਲ ਦੂਗੀ ਜੇ ਮੰਨ ਕੇ ਚਲੋ, ਪਰ ਇਹਨੂੰ ਕਾਗਜ਼ ਨੂੰ ਲਾ ਲਓ, ਬਾਂਸ ਨੂੰ ਖਰਾਬ ਕਰ ਦੂਗੀ।
ਅੱਛਾ।
ਵੀ ਆਪਾਂ ਸਿਆਲ ਸਿਆਲ ਵਿੱਚ ਹੀ ਕੰਮ ਕਰ ਦਿੰਦੇ ਹਾਂ ਖੇਤੀ ਦਾ।
ਅੱਛਾ, ਮੰਨ ਲਾ ਫਿਰ ਇੱਥੇ ਕੀ ਲਾਉਂਦੇ ਹੋ ਕਿ ਕੋਈ?
ਫਿਰ ਇੱਥੇ ਬਾਈ ਜੀਰੀ।
ਅੱਛਾ।
ਹਾਂ, ਜੀਰੀ ਲੱਗੂਗੀ ਦੁਬਾਰਾ, ਆਪਾਂ ਇੱਥੇ ਜੀਰੀ ਲਾ।
ਠੀਕ ਹੈ। ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕਿਸਾਨ ਕਰਦੇ ਆ ਕੰਮ?
ਅਸੀਂ ਬਾਈ, ਮੈਂ ਚਾਚਾ ਜੀ ਮੁੰਡੇ, ਅਸੀਂ ਹੋ ਗਏ ਤੇ ਦੋ ਹੋਰ ਨੇ ਪਿੰਡ 'ਚ ਆਪਣੇ।
ਅੱਛਾ ਜੀ। ਅੱਛਾ, ਠੀਕ ਹੈ। ਤੇ ਕਿਸਾਨ ਨੇ ਬਾਈ ਤੁਹਾਨੂੰ A to Z ਜਾਣਕਾਰੀ ਦਿੱਤੀ ਹੈ ਤੇ ਨੰਬਰ ਬਾਈ ਦਾ ਜਿਹੜਾ ਵੀਡੀਓ ਦੇ ਵਿੱਚ ਹੈਗਾ, ਤੁਸੀਂ ਸਕਰੀਨ ਦੇ ਉੱਪਰ ਨੰਬਰ ਦੇਖ ਕੇ ਬਾਈ ਨੂੰ ਕਾਲ ਕਰ ਸਕਦੇ ਜੇ ਕੋਈ ਜਾਣਕਾਰੀ ਲੈਣੀ ਜਾਂ ਜੇ ਕਿਸੇ ਨੂੰ ਚਾਹੀਦਾ ਵੀ ਵਿਆਹ ਸ਼ਾਦੀ ਦੇ ਵਿੱਚ, ਤਾਂ ਬਾਈ ਦੇ ਨਾਲ ਸੰਪਰਕ ਕਰਕੇ ਪਿੰਡ ਅਤਲਾ, ਜ਼ਿਲ੍ਹਾ ਮਾਨਸਾ, ਭੀਖੀ ਦੇ ਨਜ਼ਦੀਕ, ਤਾਂ ਇਹ ਤੁਸੀਂ ਲੈ ਸਕਦੇ ਹੋ। ਸਾਰਾ ਜਿਹੜਾ ਬਾਈ ਦਾ ਆਪਾਂ ਸ਼ੈੱਡ ਵੀ ਦਿਖਾਇਆ, ਕਿਉਂਕਿ ਅੱਜ ਕੱਲ੍ਹ ਜਿਹੜੇ ਪੜ੍ਹੇ ਲਿਖੇ ਨੌਜਵਾਨ ਆ ਉਹ ਇਹਨਾਂ ਕੰਮਾਂ ਦੇ ਵੱਲ ਘੱਟ ਜਾਂਦੇ ਆ, ਕਿਉਂਕਿ ਫੋਰਨ ਕੰਟਰੀਆਂ ਵਿੱਚ ਜਾਣ ਦੇ ਸ਼ੌਕੀਨ ਹੈ, ਕਿਉਂਕਿ ਉਹ ਕਰਨਾ ਦੇਖੋ ਉੱਥੇ ਵੀ ਕੰਮ ਹੁੰਦਾ, ਪਰ ਜੇ ਬੰਦਾ ਉਦੋਂ ਅੱਧੇ ਪੈਸੇ ਲਾ ਕੇ ਬੰਦਾ ਆਪਦਾ ਘਰੇ ਰੁਜ਼ਗਾਰ ਚਲਾਉਂਦਾ ਤਾਂ ਵਧੀਆ ਰਹਿੰਦਾ, ਨਾਲੇ ਬਿਜ਼ਨਸ ਰਹਿੰਦਾ, ਨਾਲੇ ਬੰਦਾ ਆਪਦੇ ਘਰ ਕਿਤੇ ਲੱਗਿਆ ਰਹਿੰਦਾ। ਸਤਿ ਸ਼੍ਰੀ ਅਕਾਲ, ਧੰਨਵਾਦ ਬਾਈ।